ਕਿ ਲੋਕੀ ਆਪਣੇ ਘਰਾਂ ਦੇ ਲੈਂਟਰ ਚੁਕਾਉਂਦੇ ਆ। ਅੱਜ ਤੁਹਾਨੂੰ ਅੱਜ ਇਹੋ ਜਿਹੀ ਚੀਜ਼ ਦਿਖਾਉਣ ਲੱਗੇ ਆ ਕਿ ਬਾਈ ਹੁਣਾਂ ਨੇ ਕੋਠੀ ਤਾਂ ਚੱਕਣੀ ਚੱਕਣੀ ਆ, ਉਹਦੇ ਨਾਲ ਨਾਲ ਖਿਸਕਾ ਕੇ ਇਹਨਾਂ ਨੂੰ ਇਹ ਪਿੱਛੇ ਲੈ ਕੇ ਜਾਣੀ ਆ। ਜ਼ਿਲ੍ਹਾ ਕਪੂਰਥਲਾ, ਪਿੰਡ ਨੰਗਲ ਲੁਬਾਣਾ ਪਹੁੰਚਿਆ, ਜਿੱਥੇ ਬਾਈ ਹੁਣਾਂ ਦੀ ਡਬਲ ਸਟੋਰੀ ਕੋਠੀ ਆ ਤੇ ਉਹਨੂੰ ਆ ਦੇਖ ਸਕਦੇ ਹੋ ਕਿੰਨੇ ਆਪਣੇ ਬੰਦੇ ਲੱਗੇ ਹੋਏ, ਮਿਹਨਤੀ ਬੰਦੇ ਆ ਵੀ। ਇਹਨਾਂ ਦੀ ਦੇਖੋ ਮਿਹਨਤ ਚੈੱਕ ਕਰੋ ਕਿੰਨੀ ਆ ਕਿ ਇਹਨਾਂ ਨੇ ਚਾਰ ਪੰਜ ਫੁੱਟ ਕੋਠੀ ਉੱਪਰ ਚੱਕਣੀ ਹੈ, ਚੱਕਣੀ ਹੈਗੀ ਆ, ਇਹ ਘੱਟੋ ਘੱਟ ਦਸ ਫੁੱਟ ਪਿੱਛੇ ਨੂੰ ਵੀ ਲੈ ਕੇ ਜਾਣੀ ਆ।
ਉਹ ਨਹੀਂ ਨਹੀਂ ਭਰਾਵਾ, ਦਸ ਫੁੱਟ ਨਹੀਂ ਬਈ, ਇਹ ਪੈਂਤੀ ਫੁੱਟ ਲੈ ਕੇ ਜਾਣੀ ਆ, ਤੁਸੀਂ ਝੂਠ ਬੋਲੀ ਜਾਂਦੇ ਹੋ।
ਹੈ ਪੈਂਤੀ ਫੁੱਟ?
ਤੇ ਬਈ ਹਾਂ, ਬਿਲਕੁਲ ਪੈਂਤੀ ਫੁੱਟ ਲੈ ਕੇ ਜਾਣੀ ਹੈ ਜੀ।
ਇੱਧਰ ਘੁਮਾ ਲਾ ਮੇਰਾ ਭਰਾ, ਚੈੱਕ ਕਰਿਓ। ਆਹ ਦੇਖੋ ਜੀ, ਆਹ ਬਾਈ ਇੱਥੋਂ ਕੋਠੀ ਆਹ ਚੱਕੀ ਜਾਣੀ ਆ। ਆਹ ਦੇਖੋ ਚੱਕ ਹੋਈ ਜਾ ਰਹੀ ਇੱਥੋਂ ਸਾਡੇ ਸਾਹਮਣੇ ਨਾ ਆਹ ਕੋਠੀ।
ਜੀ।
ਅੱਛਾ ਬਾਈ, ਆਹ ਸਭ ਦਿਖਾਓ ਮੈਨੂੰ ਇੱਕ ਚੀਜ਼, ਕੋਠੀ ਜਿੱਦਾਂ ਹੁਣ ਉਧਰੋਂ ਖੁੱਲੀ ਆ, ਇਧਰੋਂ ਨਾਲ ਜੁੜੀ ਹੋਣੀ ਭਾਜੀ ਇਹ?
ਦੇਖੋ ਜੀ, ਦੇਖੋ ਜੀ, ਆਹ ਚੀਜ਼ ਨਾ ਆਪਣੀ ਨਾਲ ਜੁਆਇੰਟ ਸੀ, ਜਿਵੇਂ ਆਪਣੇ ਸਾਂਝੀ ਕੰਧ ਨਾਲ ਹੁੰਦੀਆਂ ਨੇ। ਇਹ ਚੀਜ਼ਾਂ ਨੂੰ ਆਪਾਂ ਮਾੜਾ ਜਿਹਾ ਚਾਰ ਇੰਚ ਇੱਧਰ ਸਰਕਾ ਕੇ ਫੇਰ ਚੱਕਣੀ ਸ਼ੁਰੂ ਕੀਤੀ।
ਹਾਂ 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 ਹਾਂ।
ਧੁਰ ਤੱਕ ਦੇਖੋ ਤੁਸੀਂ, ਜੁਆਇੰਟ ਸੀ ਪੂਰੀ ਇਹ।
ਨਹੀਂ ਨਹੀਂ, ਆਹ ਤਾਂ ਫਰਕ ਨਹੀਂ ਭਾਈ ਇਹਦੇ ਵਿੱਚ।
ਨਹੀਂ, ਇਹ ਫਰਕ ਅਸੀਂ ਪਾਇਆ ਸਰ ਇਹ।
ਅੱਛਾ, ਤੁਸੀਂ ਪਹਿਲਾਂ ਕੋਠੀ ਚ- ਮਤਲਬ ਖਿਸਕਾਈ ਇੱਧਰ ਨੂੰ?
ਜੀ, ਇਹਨੂੰ ਇਧਰ ਨੂੰ ਸਰਕਾ, ਹਾਂ, ਇਧਰ ਤੋਰੀ ਹੈ ਮਾੜੀ ਜੀ, ਫੇਰ ਜਾ ਕੇ ਇਹ ਪੂਰਾ ਫਰਕ ਪਿਆ ਚਾਰ ਇੰਚੀ ਦਾ, ਫੇਰ ਚੱਕਣੀ ਸ਼ੁਰੂ ਕੀਤੀ ਹੈ ਜੀ ਇਹ।
ਕਿਆ ਇਹ ਭ- ਭਾਜੀ ਫਿਰ ਫੇਰ ਵੀ ਇਹ ਬਹੁਤ ਵੱਡੀ ਕਲਾ ਆ ਤੁਹਾਡੀ ਮਹਾਰਾਜ।
ਬਿਲਕੁਲ ਜੀ, ਕਲਾ ਸਾਡੀ ਤਾਂ ਕਹਦੀ ਹੈ, ਵਾਹਿਗੁਰੂ ਦੀ ਕਲਾ ਸਾਰੀ ਸਾਨੂੰ ਦਿੱਤੀ ਵੀ ਜੀ।
ਆਹ ਦੇਖੋ ਭਾਜੀ, ਆਹ ਚੈੱਕ ਕਰੋ ਥੱਲੇ, ਆਹ ਦੇਖੋ ਜੈਕ ਲੱਗਾ ਭਾਈ ਪੂਰਾ, ਇੱਧਰ ਦਿਖਾ ਮੇਰਾ ਭਰਾ।
ਬਿਲਕੁਲ ਜੀ।
ਤੁਸੀਂ ਇਹਦੇ 'ਚ ਕਈ ਵਾਰ ਹੁੰਦਾ ਕਿ
ਨਹੀਂ, ਇਹ ਚੀਜ਼ ਇਹ ਸੀਗੀ ਜੀ, ਜਿਵੇਂ ਹੁਣ ਆਪਾਂ ਆਹ ਚੀਜ਼ ਇਹਨਾਂ ਨੇ ਪਿੱਛੇ ਕਰਾਉਣੀ ਹੈ, ਇਹਨਾਂ ਨੇ ਨਵੀਂ ਕੋਠੀ ਇਹਦੇ ਭਰਾ ਨੇ ਬਣਾਈ ਬਾਈ ਦੇ ਨੇ, ਉਹ ਜਿਹੜੀ ਚੀਜ਼ ਉਹ ਲੁੱਕ ਨਹੀਂ ਦਿਖਦੀ ਪਈ ਸੀ।
ਹੂੰ ਹੂੰ ਅੱਛਾ, ਮੈਂ ਪਹਿਲੀ ਵਾਰ ਦੇਖਿਆ ਬਾਈ ਜੀ, ਮੈਂ ਕਦੀ ਏਦਾਂ ਕੋਠੀ ਚੱਕਦੀ ਦੇਖੀ ਨਹੀਂ, ਲੈਂਟਰ ਚੱਕਦਾ ਹੋਇਆ ਸਿੰਗਲ ਦੇਖਿਆ, ਤੁਸੀਂ ਮਾਰੇ ਡਬਲ ਸਟੋਰੀ ਕੋਠੀ ਚੱਕਦੀ ਉੱਪਰ ਨੂੰ।
ਓਕੇ ਜੀ। ਜੀ ਦੇਖੋ ਜੀ, ਇਹ ਤਾਂ ਨਾਰਮਲ ਗੱਲਾਂ ਸਾਡੇ ਲਈ ਤਾਂ, ਇਹ ਬਹੁਤ ਟਾਈਮ ਦੇ ਕੰਮ ਕਰਦੇ, ਦੋ ਹਜ਼ਾਰ ਦੋ ਦੇ ਕੰਮ ਕਰਨ ਲੱਗੇ ਵੇ ਆਪਾਂ ਸ਼ੁਰੂ ਕੀਤੇ।
ਹਾਂ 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 ਮੈਂ ਪਹਿਲਾਂ ਇੱਕ ਵਾਰ ਦਿਖਾਉਂਗਾ, ਇੱਧਰ ਦਿਖਾਓ ਭਾਜੀ, ਆਹ ਦੇਖੋ, ਆਹ ਦਿਖਾਓ, ਆਹ ਜੈਕ, ਆਹ ਜੈਕ ਲੱਗੇ ਹੋਏ ਨਾ ਬਾਈ ਇਹ।
ਆਜੋ ਆਪਾਂ ਅੱਗੇ ਵੀ ਦਿਖਾਉਂਦੇ ਆ ਦਰਸ਼ਕਾਂ ਨੂੰ। ਹਾਂਜੀ ਜੀ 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 ਬਿਲਕੁਲ ਜੀ।
ਅੱਛਾ, ਆਹ ਚੈੱਕ ਦੇਖੋ ਬਾਈ ਕਿ ਕਿਵੇਂ ਆਹ ਜੈਕ ਲੱਗੇ ਹੋਏ ਆ ਤੇ ਬਾਈ ਹੁਣੇ ਬੜੀ ਮਿਹਨਤ ਨਾਲ ਲੱਗੇ ਹੋਏ ਬਈ, ਸ਼ਾਬਾਸ਼ੀ ਹੈ ਇਹਨਾਂ ਦੀ ਵੀ। ਮੈਂ ਬਾਈ ਤੁਹਾਨੂੰ ਅੱਜ ਵੀ ਪੱਖੇ ਪੁੱਖੇ ਲਾ ਕੇ ਬੈਠੇ ਅੰਦਰ,
ਦੇਖੋ ਜੀ, ਦੇਖੋ ਆਵੇ ਪੱਖੇ ਵੀ ਉਦਾਂ ਚੱਲੀ ਜਾਂਦੇ ਆ, ਬੰਦੇ ਥੱਲੇ ਕੰਮ ਕਰਦੇ ਪਏ, ਜਮਾ ਨਹੀਂ, ਬਿਲਕੁਲ ਨਹੀਂ ਬੰਦ ਕੀਤੀ ਜੀ।
ਲਾਈਟ ਬੰਦ ਨਹੀਂ ਕੀਤੀ? ਅਸੀਂ ਲਾਈਟ ਨਹੀਂ ਬੰਦ ਕਰਦੇ
ਹਾਂਜੀ, ਲਾਈਟ ਨਹੀਂ ਬੰਦ ਕਰਦੇ, ਪੱਖੇ ਵੀ ਉੱਤੇ ਚੱਲਦੇ ਪਏ ਆ
ਬਾਈ। ਹੁਣੇ ਡਬਲ ਸਟੋਰੀ ਤੱਕ ਕੋਠੀ ਚੱਕ ਦਿੰਦੇ ਆ ਤੇ ਕੋਠੀ ਚੱਕਣ ਦੇ ਨਾਲ ਨਾਲ ਤੁਹਾਡੀ ਕੋਠੀ ਸ਼ਿਫਟ ਵੀ ਕਰ ਦਿੰਦੇ, ਯਾਨੀ ਕਿ ਇਹਨਾਂ ਨੇ ਪਿੱਛੇ ਉਹ ਬਾਹਰ ਦੇਖ ਰਹੇ ਹੋ ਜਗ੍ਹਾ, ਉਹਨਾਂ ਨੇ ਕੋਠੀ ਉੱਥੇ ਲੈ ਕੇ ਜਾਣੀ ਖਿਸਕਾ ਕੇ।
ਜੀ। ਬਿਲਕੁਲ ਜੀ,
ਅੱਛਾ ਬਾਈ, ਇੱਕ ਗੱਲ ਮੈਨੂੰ ਹੋਰ ਆ ਵੀ ਚਲੋ ਆਹ ਲੱਗਾ ਕਿ ਅੰਦਰ ਪੱਖੇ ਪੁੱਖੇ ਲੱਗੇ ਆ, ਬ- ਬੱਤੀ ਬੰਦ ਨਹੀਂ ਕੀਤੀ ਤੁਸੀਂ ਹੈਂ?
ਬਿਲਕੁਲ ਜੀ। ਦੇਖੋ ਜੀ, ਜਿਵੇਂ ਆ ਬੱਤੀਆਂ ਚੱਲਦੀਆਂ ਪਈਆਂ ਉਦਾਂ ਪੱਖੇ ਵੀ ਚੱਲਦੇ ਪਿਆ ਦੇ ਉਵੇਂ, ਇਹ ਕੋਈ ਝੂਠ ਨਹੀਂ, ਸੱਚ ਆ ਇਹ ਚੀਜ਼।
ਅੱਛਾ, ਬੱਤੀ ਵੀ ਨਹੀਂ ਬੰਦ ਕਰਦੇ ਇੱਥੇ ਕੋਈ ਕੋਈ ਖਤਰਾ ਖੁਤਰੇ ਵਾਲੀ ਗੱਲ ਤਾਂ ਨਹੀਂ?
ਮੈਂ ਕਿਹਾ ਖਤਰੇ ਵਾਲੀ ਕੋਈ ਗੱਲ ਨਹੀਂ, ਆਪਾਂ ਇਹ ਚੀਜ਼ ਨੂੰ ਲਿਖ ਕੇ ਦਿੰਨੇ ਆ ਸੌ ਪਰਸੈਂਟ ਗਾਰੰਟੀ 'ਚ।
ਤੁਸੀਂ ਗਰੰਟੀ ਵੀ ਕੀ ਕੀ ਹੁੰਦਾ ਬਾਈ?
ਬਿਲਕੁਲ ਜੀ। ਦੇਖੋ ਜੀ, ਜੇ ਤਾਂ ਆਪਾਂ ਕੋਈ ਗੱਲਬਾਤ ਕਰ ਲੂ, ਬੰਦੇ ਦੀ ਸਰਟੀਫਿਕੇਟ ਵੀ ਲੱਗਦੀ ਹੈ ਤਾਂ ਵੀ ਆਪਾਂ ਲਿਖ ਕੇ ਦੇਣਾ ਅਗਲੇ ਨੂੰ।
ਹੂੰ ਠੀਕ ਹੈ ਵੀ ਮਾਲਕ ਦੀ ਕੋਈ ਗਰੰਟੀ ਨਹੀਂ।
ਹਾਂ, ਉਹਦੇ ਵਿੱਚ ਮੈਂ ਕਿਹਾ ਜੀ ਮਾਲਕ ਦੀ ਇੱਕ ਪਰਸੈਂਟ ਵੀ ਗਾਰੰਟੀ ਨਹੀਂ, ਇਹਦੇ ਵਿੱਚ ਜ਼ਿੰਮੇਵਾਰੀ ਸਾਡੀ ਆ। ਇਹ ਚੀਜ਼ ਮੈਂ ਦਿਖਾਉਣਾ ਵੀ ਕਿੱਦਾਂ ਜਾਂਦੀ ਪਈ ਆ। ਆਜੋ ਥੱਲੇ, ਤੁਸੀਂ ਵੀ ਆਜੋ ਮੇਰੇ ਨਾਲ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ।
ਹਾਂ, ਮੈਂ ਆਈ ਮੈਂ ਆਰਾਮ ਨਾਲ ਬਾਈ।
ਜਿਵੇਂ ਕਹਿਣ ਦਾ ਮਤਲਬ ਵਹਿਮ ਸੀ ਤੁਹਾਡੇ ਦਿਲ ਦਾ, ਇਹ ਵੀ ਆਪਾਂ ਕੱਢ ਦਿਆਂਗੇ, ਹਨਾ।
ਨਹੀਂ, ਮੈਨੂੰ ਇਦਾਂ ਲੱਗਦਾ ਇਹ ਧਰਤੀ ਹਿੱਲਣ ਡਈ ਹੈ।
ਆਹ ਦੇਖੋ ਤੁਸੀਂ, ਆਹ ਆਹ ਜਿਹੜੀ ਚੀਜ਼ ਆ ਨਾ, ਆਹ ਆਪਣਾ ਇਹ ਚੈਨਰ ਪਾਇਆ, ਪੰਜ ਢਾਈ ਦਾ। ਇਹ ਪੂਰਾ ਉਹ ਇਹ ਗਾਡਰ ਹੈ ਜੀ, ਜਿਵੇਂ ਆਪਾਂ ਤੁਸੀਂ ਗਾਡਰ ਨਹੀਂ ਕਹਿੰਦੇ ਇਹਨੂੰ, ਅਸੀਂ ਚੈਨਰ ਕਹਿੰਦੇ ਆ।
ਇਹ ਗਾਡਰ ਟਾਈਪ ਆ ਬਈ, ਗਾਡਰ ਕੀ ਹੈ? ਠੀਕ ਹੈ।
ਇਹ ਪੰਜ ਢਾਈ ਦਾ ਚੈਨਰ ਪਾਇਆ, ਇਹ ਪੂਰੀ ਸਪੋਰਟ ਬਣੀ, ਇਹਨੂੰ ਬਿਲਡਿੰਗ ਕੀਤਾ ਗਿਆ।
ਹੂੰ ਠੀਕ ਹੈ।
ਬਿਲਡਿੰਗ ਕਰਕੇ ਇਹਨੂੰ ਪੂਰਾ ਫੇਰ ਚੱਕਦਾ ਇਹ।
ਥੱਲੇ ਜੈਕ ਲਾਤੇ ਆ ਵਾਲੇ ਹਨਾ।
ਬਿਲਕੁਲ ਜੀ।
ਇਹ ਚੱਕੇ ਕਿੱਦਾਂ, ਮਤਲਬ ਇਹ ਉੱਪਰ ਉੱਪਰ ਨੂੰ ਆਈ ਜਾਣੇ ਹੈ।
ਇਹ ਜੈਕ ਜਿਵੇਂ ਜਿਵੇਂ ਘੁਮਾਈ ਜਾਣਗੇ ਉਵੇਂ ਉੱਪਰ ਨੂੰ ਆਈ ਜਾਊਗਾ ਜੀ।
ਤੇ ਬਾਈ ਇਹਦੇ ਵਿੱਚ ਕੋਈ,
ਇਹਨਾਂ ਦੇ ਪੁਆਇੰਟ ਲੱਗੇ ਹੁੰਦੇ ਆਪਣੇ ਨੰਬਰ ਇੱਕ ਦੋ ਸ਼ੁਰੂ ਹੁੰਦੇ ਆ, ਇੱਕ ਸੌ ਚਾਲੀ ਨੰਬਰ ਵੱਜਦੇ ਆ ਇਹਦੇ ਆਪਣੇ, ਫਿਰ ਪੰਜ ਇੰਚ ਉੱਚਾ ਹੋ ਜਾਂਦਾ ਜੀ ਇਹ।
ਹਾਂ, ਅੱਛਾ, ਇਹ ਸਾਰਾ ਬੈਲੈਂਸ ਕਰਨਾ ਪੈਂਦਾ ਉਹਨਾਂ ਕਿ ਜਿੰਨੇ ਬੰਦੇ ਆਪਣੇ ਸਾਰੀ ਕੋਠੀ ਲੱਗੇ ਹੋਏ ਆ।
ਬਿਲਕੁਲ ਜੀ। ਜਿਵੇਂ ਨਾ ਇੱਥੇ ਤੁਹਾਨੂੰ ਦਿਖਾਉਣਾ ਮੈਂ, ਲੈਵਲ ਦਾ ਨਿਸ਼ਾਨ ਲੱਗਿਆ, ਇਹ ਆਪਾਂ ਲੈਵਲ 'ਚ ਚੱਕਣਾ ਇਹਨੂੰ ਜੀ।
ਹਾਂ, ਮੈਂ ਉਹੀ ਉਹੀ ਪੁੱਛਣਾ ਸੀਗਾ ਕਿਉਂਕਿ ਅੱਗੇ ਪਿੱਛੇ ਤਾਂ ਆਪਾਂ ਕਰ ਨਹੀਂ ਸਕਦੇ ਇਹਨੂੰ।
ਕਈ ਹੁਣ ਕਹਿੰਦੇ ਨੇ ਆਵੇ ਜਿਵੇਂ ਲੈਵਲ ਦਾ ਨਿਸ਼ਾਨ ਲੱਗਿਆ ਜੀ ਆਦੇ, ਆਪਾਂ ਇਹਨੂੰ ਲੈਵਲ ਦੇ ਵਿੱਚ ਚੱਕਾਂਗੇ, ਕੋਈ ਐ ਨਹੀਂ ਵੀ ਇੱਧਰ ਉੱਧਰ ਹੋ ਜਾਊਗਾ ਕੋਈ ਪਾਸਾ, ਐਦਾਂ ਨਹੀਂ ਹੋਣ ਦਿੰਦਾ ਜੀ।
ਅੱਛਾ ਅੱਛਾ, ਕੋਈ ਐਵੇਂ ਮੈਂ ਉਹੀ ਤੁਹਾਨੂੰ ਪੁੱਛਣਾ ਸੀਗਾ ਕਿ ਮੰਨ ਲਓ ਵੀ ਇਧਰੋਂ ਜ਼ਿਆਦਾ ਤੱਕ ਹੋ ਗਈ, ਉਧਰੋਂ ਘੱਟ ਤੱਕ ਹੋ ਗਈ, ਉਹ ਫਿਰ ਉਹ ਕਿਤੇ ਤਰੇੜ ਤਰੂੜ ਵਾਲਾ ਕੰਮ
ਬਿਲਕੁਲ ਜੀ। ਨਹੀਂ, ਮੈਂ ਕਿਹਾ ਜੀ ਤੁਸੀਂ ਪੂਰਾ ਦਿਖਾਓ, ਕਿਤੇ ਪੱਖੇ ਚੱਲੀ ਜਾਂਦੇ ਆ, ਸਾਰਾ ਪੱਥਰ ਲੱਗਿਆ, ਕਿਤੇ ਵੀ ਤਰੇੜ ਹੈ ਨਹੀਂ ਗੀ।
ਆ। ਤੇ ਆ ਦੇਖੋ, ਵੱਡਾ ਸਬੂਤ ਮੈਂ ਤੁਹਾਨੂੰ ਦਿੰਦਾ, ਆ ਟਾਈਲਾਂ ਲੱਗੀਆਂ ਹੋਈਆਂ ਬਾਈ। ਇਹ ਟਾਈਲਾਂ ਦੇ ਵਿੱਚ ਤੁਹਾਨੂੰ ਆਪ ਪਤਾ ਲੱਗ ਜਾਂਦਾ ਕਿ ਕਿੱਥੇ ਜੇ ਕੋਈ ਗੱਲਬਾਤ ਇਹੋ ਜੀ ਹੁੰਦੀ ਵੀ ਆ, ਤੁਹਾਨੂੰ ਆਪ ਦਿਖ ਜਾਣੀ ਸੀਗੀ ਹਨਾ।
ਹਾਂਜੀ।
ਤੁਹਾਨੂੰ ਮੈਂ ਇੱਕ ਵਡਿਆਈ ਦਿਖਾਉਣਾ ਬਾਈ ਹੁਣ, ਚੈੱਕ ਕਰੋ, ਆ ਕਿਚਨ ਆ ਹਨਾ, ਤੇ ਕਿਚਨ ਦੇ ਵਿੱਚ ਕਬੜ ਵੀ ਉਸੇ ਤਰੀਕੇ ਨਾਲ ਲੱਗੇ ਹੋਏ ਆ, ਸੈਲਫਾਂ ਵੀ ਬਣੀਆਂ ਹੋਈਆਂ, ਟੂਟੀਆਂ ਟਾਟੀਆਂ ਵੀ ਨਹੀਂ ਬਾਈ ਤੁਸੀਂ ਕੱਢੀਆਂ
ਦੇ ਦੇਖੋ ਜੀ, ਜਿਹੜੀ ਇਹ ਚੀਜ਼ ਆ ਆਪਣਾ ਜਿਹੜਾ ਕੱਲਾ ਇਹਦਾ ਫਰਸ਼ ਟੁੱਟਣਾ ਵਾ, ਬੇਸ ਥੱਲੇ ਵਾਲਾ ਟੁੱਟਣਾ ਵਾ, ਜਿਹੜਾ ਹਾਂ ਜਿਹੜਾ ਉੱਪਰਲਾ ਚੀਜ਼ ਆ ਆਪਣੀ, ਜਿਵੇਂ ਹੁਣ ਪੱਥਰ ਲੱਗਿਆ, ਇਹ ਟਾਈਲਾਂ ਲੱਗੀਆਂ, ਏਦਾਂ ਹੀ ਰਹਿ ਜਾਣੀ ਆ।
ਉੱਪਰ। ਹਾਂ,
ਜਿਹੜੀ ਥੱਲੇ ਵਾਲੀ ਚੀਜ਼ ਆ ਆਪਣਾ ਉਹ ਟੁੱਟਣੀ ਟੁੱਟਣੀ, ਜਿਵੇਂ ਸੀਵਰੇਜ ਹੋ ਗਿਆ, ਜੋ ਵੀ ਪੈਪ ਆਉਂਦਾ ਵਗੈਰਾ ਉਹ ਟੁੱਟਣਾ।
ਆਪਣਾ ਫਰਸ਼,
ਜਿਹੜਾ ਆਪਣੇ ਕੰਧ ਦੇ ਵਿੱਚ ਜਿਵੇਂ ਉਹ ਚਿਮਨੀ ਲੱਗੀ ਹੈ, ਦੇਖੋ ਜਿਵੇਂ ਉਹ ਚਿਮਨੀ ਲੱਗੀ, ਉਹ ਏਦਾਂ ਹੀ ਲੱਗੀ ਰਹਿ ਜਾਣੀ ਆ ਜੀ।
ਹਾਂ, ਇੱਦਾਂ ਲੱਗੀ ਜਾਣੀ।
ਜਿਵੇਂ ਕੱਪ ਬੋਰਡ ਬਣਿਆ, ਉਹ ਏਦਾਂ ਹੀ ਲੱਗੇ ਰਹਿ ਜਾਣੇ ਆ। ਜਿਹੜੀ ਚੀਜ਼ ਧਰਲੇ ਤਾਂ ਜਿਵੇਂ ਆਪਣੀ ਧਰਤੀ ਨਾਲ ਲੱਗਦੀ ਆ, ਉਹ ਚੀਜ਼ ਟੁੱਟਣੀ ਟੁੱਟਣੀ ਆ, ਉਹ ਇੱਕ ਵਾਰੀ ਚੱਕਣੀ ਪੈਣੀ ਆ ਆਪਾਂ ਨੂੰ ਜੀ।
ਹਾਂ, ਉਹ ਚੱਕਣੀ ਪੈਣੀ ਆਪਾਂ ਨੂੰ। ਆਹ ਦੇਖੋ ਤੁਸੀਂ ਆਹ ਅੰਦਰ ਦੇਖੋ, ਵਾਸ਼ ਬੇਸਿਨ ਲੱਗੇ, ਸਿੰਕ ਲੱਗਿਆ, ਟੂਟੀਆਂ ਲੱਗੀਆਂ, ਟੂਟੀਆਂ ਲੱਗੀਆਂ ਹੋਈਆਂ, ਉਹ ਤੋੜਨ ਦਾ ਕੋਈ ਸੀਨ ਨਹੀਂ।
ਜੀ ਜੀ ਬਿਲਕੁਲ
ਮਤਲਬ ਕਿ ਆ ਤੁਹਾਨੂੰ ਪੂਰੀ ਕੰਧ ਦੇ ਟਾਇਲ ਵੀ ਲੱਗੀ ਲਗਾਈ ਮਿਲ ਜਾਣੀ ਆ, ਇਹ ਵੀ ਨਹੀਂ ਕਢਾਉਣੀ।
ਬਿਲਕੁਲ ਜੀ।
ਇਹਨਾਂ ਨੇ ਕਿਹਾ ਪੱਖੇ ਵੀ ਨਾ ਕੱਢੋ। ਮੈਂ ਕਹਿੰਦਾ ਮਹਾਰਾਜ ਦੀ ਉੱਥੇ ਮੂਰਤੀ ਲੱਗੀ ਹੈ, ਕਹਿੰਦੇ ਉਹ ਵੀ ਲੱਗੀ ਹੋਈ ਹੈ, ਮਹਾਰਾਜ ਨਾਲ ਲੈ ਕੇ ਚੱਲਦੇ ਆ।
ਹਾਂਜੀ, ਦੇਖੋ ਜੀ ਮਹਾਰਾਜ ਦੀ, ਉਹ ਮਹਾਰਾਜ ਦੀ ਮੂਰਤੀ ਲੱਗੀ, ਉਹ ਵੀ ਲੱਗੀ ਆ। ਦੂਜਾ ਨੰਬਰ ਇਕੱਲੇ ਇਕੱਲੇ ਕਮਰੇ ਦੇ ਵਿੱਚ ਵੀ ਪੱਖਾ ਚੱਲੀ ਜਾਂਦਾ, ਦੇਖ ਸਕਦੇ ਹੋ ਤੁਸੀਂ
ਹਾਂ ਬਾਈ, ਜਿਵੇਂ ਹੁਣ ਆਹ ਦੇਖੋ, ਆਹ ਕੋਠੀ ਦਾ ਬੈਕ ਯਾਰਡ ਆ, ਪਿਛਲਾ ਹਿੱਸਾ।
ਜੀ।
ਇਹ ਕੋਠੀ ਸਾਰੀ ਡਬਲ ਸਟੋਰੀ ਕੋਠੀ ਸਾਰੀ ਚੱਕ ਕੇ ਐ ਖਿਸਕਾ ਕੇ ਇਹਨਾਂ ਨੇ ਇੱਥੇ ਲੈਣੀ। ਇਹ ਕਹਿਣਾ ਬਹੁਤ ਸੌਖਾ ਭਾਜੀ।
<laughs> ਨਹੀਂ, ਸਾਡੇ ਲਈ ਤਾਂ ਸੌਖਾ ਬਾਈ ਜੀ, ਪਤਾ ਕੀ ਗੱਲ ਆ, ਜਿਵੇਂ ਇਹਦੀਆਂ ਨਿਆਂ ਉੱਥੇ ਸੀਗੀਆਂ ਪਹਿਲਾਂ, ਉਹੀ ਆਪਾਂ ਇੱਥੋਂ ਖੁਦਾਈ ਕਰਕੇ
ਹੂੰ ਇਹ ਤੁਸੀਂ ਇੱਥੇ ਨੀਆਂ ਨੂੰ ਹਾਲੇ ਪੱਟੋਗੇ ਸਾਰੀਆਂ, ਬਣਾਓਗੇ ਨੀਆਂ ਸਾਰੀਆਂ।
ਬਿਲਕੁਲ ਪੱਟਾਂਗੇ ਜੀ। ਜੀ ਬਿਲਕੁਲ ਜੀ। ਇਹ ਚੀਜ਼ ਨੂੰ ਆਪਾਂ ਪਹਿਲਾਂ ਨੀਆਂ ਬਣਾਵਾਂਗੇ, ਉਹਨਾਂ ਦੇ ਨੀਆਂ ਤੇ ਨੀਆਂ ਆ ਕੇ ਇਹਨਾਂ ਦੀਆਂ ਟਿਕਾਵਾਂਗੇ। ਇਹਦੇ ਵਿੱਚ ਮਜ਼ਬੂਤੀ ਦੇ ਇੱਕ ਪਰਸੈਂਟ ਵੀ ਫਰਕ ਨਹੀਂ ਪੈਂਦਾ ਜੀ।
ਹਾਂ, ਮੈਂ ਉਹੀ ਕਹਿਣ ਲੱਗਿਆ ਸੀ ਕਿ ਠੀਕ ਹੈ, ਚੀਜ਼ ਆਪਾਂ ਚੱਕ ਲਈ ਭਾਈ, ਆ ਠੀਕ ਹੈ, ਲਿਫਟ ਹੋ ਗਈ, ਲੈ ਕੇ ਖਿਸਕਾ ਕੇ ਆਏ, ਕੋਈ ਕੋਈ ਮਜ਼ਬੂਤੀ ਦੇ ਵਿੱਚ ਫਰਕ ਫੁਰਕ ਭਾਜੀ?
ਜੀ ਬਿਲਕੁਲ ਜੀ। ਜੀ ਜੀ। ਮੈਂ ਕਿਹਾ ਜੀ ਉਹ ਚੀਜ਼ ਦਾ ਆਪਾਂ ਇੱਕ ਸੌ ਦੋ ਸੌ ਪਰਸੈਂਟ ਲੈ ਕੇ ਦੇਵਾਂਗੇ ਜੀ। ਲੋਕੀ ਸੌ ਦਿੰਦੇ, ਮੈਂ ਦੋ ਸੌ ਦੇਣ ਨੂੰ ਪਰਸੈਂਟ ਤਿਆਰ ਹਾਂ ਜੀ। ਇਹ ਮਜ਼ਬੂਤੀ 'ਚ ਫਰਕ ਨਹੀਂ ਪੈਣ ਦਿੰਦੇ ਆਪਾਂ।
ਕੀ ਕੋਈ ਮਜ਼ਬੂਤੀ ਫਰਕ ਨਹੀਂ ਪਾਉਂਗਾ?
ਬਿਲਕੁਲ ਜੀ। ਪਰ ਸਾਡੇ ਨਾਲ ਜਿਹੜਾ ਕਸਟਮਰ ਆ ਉਹ ਸਾਡੇ ਨਾਲ ਕਹਿਣੇ 'ਚ ਚੱਲੇ।
ਹੂੰ ਹੂੰ
ਹੁਣ ਜਿੱਥੇ ਮੈਂ ਕਹੂੰਗਾ ਵੀ ਇੱਥੇ ਬੀਮ ਪਾਉਣ ਵਾਲਾ ਬੀਮ ਪਾਉਣਾ ਹੀ ਪੈਣਾ।
ਹਾਂ,
ਹੁਣ ਕਈ ਆ ਹੁਣ ਪੁਰਾਣੀਆਂ ਕੋਠੀਆਂ ਨੇ, ਉਹ ਕਈ ਵਾਰ ਬੀਮ ਨਹੀਂ ਪਾਉਂਦੇ, ਉਹ ਬੀਮ ਪਾਉਣਾ
ਅੱਛਾ, ਇਹ ਇਹ ਵੀ ਫਰਕ ਹੁੰਦਾ ਕਿ ਨਵੀਂ ਕੋਠੀ ਦਾ ਪੁਰਾਣੀ ਕੋਠੀ ਦਾ?
ਜੀ। ਦੇਖੋ ਜੀ, ਜਿਹੜੀ ਨਵੀਆਂ ਕੋਠੀਆਂ 'ਚ ਬਣਦੀਆਂ ਉਹਨਾਂ ਦੇ ਆਲਰੇਡੀ ਪਹਿਲਾਂ ਹੀ ਬੀਮ ਪੈਂਦਾ।
ਅੱਜ ਕੱਲ ਬੀਮ ਪੈਂਦੇ ਆ, ਬੀਮ ਪੈਂਦੇ ਆ।
ਬਿਲਕੁਲ ਜੀ ਪੈਂਦੇ ਆ।
ਹੂੰ ਹੂੰ
ਉਹ ਚ ਅਗਲਾ ਟਾਈ ਬੀਮ ਲਾਉਂਦਾ ਹੀ ਲਾਉਂਦਾ। ਹੁਣ ਕਈ ਵਾਰ ਜਿਹੜੇ ਪੁਰਾਣੀਆਂ ਕੋਠੀਆਂ ਦੇ ਟਾਈ ਬੀਮ ਨਹੀਂ ਲੱਗੇ ਹੁੰਦੇ, ਉਹਨਾਂ ਵਿੱਚ ਲਾਉਣੇ ਪੈਂਦੇ ਆ।
ਹੂੰ ਹੂੰ ਕੋਠੀ ਤੇ ਬੜਾ ਵੱਡਾ ਕੰਮ ਕਰਵਾ ਰਹੇ ਤੁਸੀਂ ਅੱਜ।
ਹਾਂਜੀ।
ਅੱਛਾ, ਤੁਹਾਡੇ ਕੋਲ ਵੈਸੇ ਜਾਣਨਾ ਮੈਂ ਇਹ ਸੀਗਾ ਕਿ ਅਕਸਰ ਕੋਠੀ ਨੂੰ ਚਕਾਉਣ ਦਾ ਜਾਂ ਪਿੱਛੇ ਕਰਾਉਣ ਦਾ ਇਹ ਮਕਸਦ ਕੀ ਸੀ, ਰੀਜ਼ਨ ਕੀ ਬਣਿਆ ਤੁਹਾਡਾ ਜੀ?
ਹਾਂਜੀ, ਇਹ ਰੀਜਨ ਇਦਾਂ ਬਣਿਆ ਜੀ, ਜਿਹੜੀ ਗਲੀ ਸੀ ਉਹ ਆਪਣੇ ਸਾਡੇ ਕੋਠੀ ਦੇ ਬਰਾਬਰ ਹੋ ਗਿਆ ਸੀ ਲੈਵਲ ਉਹਦਾ, ਤੇ ਉਹਦੇ ਕਰਕੇ ਸਾਡੇ ਕੈਪਟਨ ਸਾਹਿਬ ਆਪਣੇ ਹੈਗੇ ਬ੍ਰਦਰ ਨਾਲ, ਕਿਉਂਕਿ ਉਹਨਾਂ ਦੀ ਕੋਠੀ ਦਾ ਵੀ ਲੁੱਕ ਥੋੜਾ ਖਰਾਬ ਹੋ ਗਿਆ ਸੀ, ਤੇ ਅਸੀਂ ਸਾਡੇ ਪਿੱਛੇ ਕਰਨਾ, ਉਹਨਾਂ ਦੀ ਕੋਠੀ ਦਾ ਵੀ ਲੁੱਕ ਵਧੀਆ ਜਾਣਾ, ਤੇ ਉਹਦੇ ਕਰਕੇ ਵੀ ਪਿੱਛੇ ਨੂੰ ਸ਼ਿਫਟ ਕਰਨ ਲੱਗੇ ਤੀਹ ਫੁੱਟ।
ਹਾਂ ਜੀ, ਹੂੰ ਹਾਂ, ਉਹਨਾਂ ਦਾ ਮੱਥਾ ਦਿਖਦਾ ਨਹੀਂ ਸੀਗਾ ਹੈ, ਹਾਂ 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 ਹਾਂ।
ਉਹਨਾਂ ਦਾ ਮੱਥਾ ਨਹੀਂ ਦਿਖਦਾ ਸੀ ਸਾਹਮਣੇ ਜਿਹੜਾ ਜੀ। ਹਾਂਜੀ ਹਾਂ, ਤੇ ਉਹਦੇ ਕਰਕੇ ਸਾਡੇ ਵੀ ਕੋਠੀ ਦਾ ਥੋੜਾ ਚੇਂਜ ਕਰਾਂਗੇ ਇਹਨੂੰ ਜੀ।
ਇਹ ਵੀ ਇੱਕ ਬੜਾ ਵੱਡਾ ਰਿਸਕ ਹੈ, ਤੁਸੀਂ ਵੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਇਹਨਾਂ ਦੇ ਉੱਪਰ ਵੀ ਦਿੱਤੀ ਹੋਈ ਹੈ, ਕਿਸੇ ਤੇ ਭਰੋਸਾ ਕਰਨਾ ਹੀ ਬੜੀ ਵੱਡੀ ਗੱਲ ਹੁੰਦੀ ਹੈ ਜੀ।
ਹਾਂਜੀ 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 ਨਹੀਂ, ਬਹੁਤ ਵਧੀਆ ਕੰਮ ਕਰ ਰਹੇ ਆਪਣੇ ਬ੍ਰਦਰ।
ਹੂੰ
ਠੀਕ ਹੈ, ਬਹੁਤ ਵਧੀਆ। ਆਪਣੇ ਇਹਨਾਂ ਨੇ ਚਾਰ ਫੁੱਟ ਚ- ਚੱਕਣੀ ਸਾਡੀ ਕੋਠੀ ਉੱਪਰ ਜੀ, ਪਿੱਛੇ ਵੀ ਲੱਗ ਜਾਣੀ, ਤੀਹ ਫੁੱਟ ਪਿੱਛੇ ਲੱਗ ਜਾਣੀ,
ਤੇ ਪਿੱਛੇ ਵੀ ਲੈ ਕੇ ਜਾਣੀ ਹੈ।
ਨਹੀਂ, ਪੈਂਤੀ ਪਰਸੈਂਟ
ਕਿਆ ਬਾਤ, ਪੈਂਤੀ ਫੁੱਟ ਪਿੱਛੇ।
ਤੀਹ ਪੈਂਤੀ ਫੁੱਟ ਪਿੱਛੇ ਲੱਗ ਜਾਣੀ।
ਬਾਕੀ ਗੱਲਾਂ ਦੀਆਂ ਗੱਲਾਂ ਭਾਜੀ, ਆ ਪੌੜੀ ਮੈਂ ਦੇਖ ਕੇ ਮੇਰਾ ਧਿਆਨ ਹੋਣ ਗਿਆ, ਇਹ ਵੀ ਇਦਾਂ ਦੀ ਇਦਾਂ ਭਾਜੀ
ਜੀ। ਦੇ ਦੇਖੋ ਜੀ, ਦੇਖੋ ਜੀ, ਇਹਦੇ ਥੱਲੇ ਵੀ ਸਕੰਜਾ ਲੱਗਿਆ ਆਪਣਾ।
ਪੌੜੀ ਦੇ ਥੱਲੇ ਵੀ ਸ਼ਿਕੰਜਾ ਲਾਇਆ।
ਹਾਂ, ਜਿਵੇਂ ਆਹ ਚੀਜ਼ ਆਪਾਂ ਸਕੰਜਾ ਬਣਾਇਆ, ਆਹ ਚੀਜ਼ ਦਾ, ਇਹ ਸਕੰਜੇ ਨਾਲ ਹੀ ਇਹਨੂੰ ਕਵਰ ਕਰ ਲਿਆ ਵੈਲਡਿੰਗ ਕਰਕੇ।
ਹਾਂ, ਹੂੰ ਹੂੰ
ਦੇਖੋ ਪੌੜੀ ਵੀ ਉਦਾਂ ਹੀ ਜਿੱਦਾਂ ਹੈਗੀ ਆ ਉਦਾਂ ਹੀ ਚੱਕੀ ਗਈ ਜੀ ਇਹ।
ਸਕਦੇ ਹੋ ਜੀ। ਸੋ ਬਾਈ ਹੁਣਾਂ ਜੀ ਮਿਲਣਾ, ਮੈਂ ਨੰਬਰ ਇਹਨਾਂ ਦੇਣ ਲੱਗਿਆ ਜੀ ਤੁਹਾਨੂੰ, ਨੰਬਰ ਲਿਖਿਆ ਹੋਇਆ ਥੱਲੇ ਤੇ ਕੰਟੈਕਟ ਬਾਈ ਹੁਣਾਂ ਨਾਲ ਕਰ ਲਿਓ। ਬੜੇ ਲੰਬੇ ਸਮੇਂ ਤੋਂ ਕੰਮ ਕਰਦੇ ਨੇ, ਕੋਈ ਨਵਾਂ ਨਵਾਂ ਘਰ ਦੇ ਵਿੱਚ।
ਦੇਖੋ ਜੀ, ਸਾਡੇ ਨਾਲ ਇਹ ਮੋਗੇ ਵੀ ਆ ਕੇ ਵਿਜ਼ਿਟ ਕਰ ਸਕਦੇ ਆ ਜੇ ਸਾਨੂੰ ਆਪਣੇ ਘਰੇ ਬੁਲਾ ਕੇ ਵਿਜ਼ਿਟ ਕਰ ਸਕਦੇ ਆ ਜੀ।
ਠੀਕ ਹੈ, ਨਾਲੇ ਦੇਖ ਲਿਆ।
ਬਿਲਕੁਲ ਜੀ, ਸਾਡੇ ਕੰਮ ਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਆ।
ਹੂੰ
ਤੁਸੀਂ ਪਹਿਲਾਂ ਕੰਮ ਵੇਖੋ ਸਾਡਾ, ਤੋਂ ਬਾਅਦ ਤੋਂ ਕੰਮ ਕਰਾਓ, ਕਿਉਂਕਿ ਐਵੇਂ ਨਾ ਤੁਸੀਂ ਕੰਮ ਕਰਾਓ ਵੀ ਜੇ ਤੁਸੀਂ ਫੋਨ, ਬਿਲਕੁਲ ਤੁਸੀਂ ਏਦਾਂ ਨਾ, ਮੈਂ ਵੀ ਮੈਂ ਮੇਰੇ ਤੇ ਵੀ ਨਾ ਭਰੋਸਾ ਕਰੋ, ਤੁਸੀਂ ਮੇਰੇ ਕੰਮ ਤੇ ਭਰੋਸਾ ਕਰੋ ਵੀ ਪਹਿਲਾਂ ਇੱਕ ਵਾਰੀ ਤੁਸੀਂ ਕੰਮ ਵੇਖੋ ਆ ਕੇ ਮੇਰਾ।
ਹਾਂ, ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾਉਂਦੇ ਹੀ ਹੋ ਸਾਰੀਆਂ। ਨਹੀਂ, ਅਸੀਂ ਮੈਂ ਆਪਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜਿਸ ਜਿੱਥੇ ਅਸੀਂ ਪਹੁੰਚੇ ਹਾਂ ਜੀ, ਤੇ ਨੰਗਲ ਲੁਬਾਣਾ ਪਿੰਡ ਆ, ਜ਼ਿਲ੍ਹਾ ਕਪੂਰਥਲਾ, ਤੇ ਇੱਧਰ ਐਸਐਚਓ ਸਾਹਿਬ ਸਾਡੇ ਨਾਲ ਖੜੇ ਨੇ ਜਿਨ੍ਹਾਂ ਦੀ ਕੋਠੀ ਤੇ ਕੰਮ ਹੋ ਰਿਹਾ।
ਜੀ।
ਇਹ ਸਹੀ ਜੀ, ਇਹ ਸਹੀ।
ਇਹ ਐਸਆਈ ਸਾਹਿਬ, ਇਹ ਐਸਆਈ ਸਾਹਿਬ ਸਾਡੇ ਨਾਲ ਖੜੇ ਨੇ।
ਹਾਂਜੀ।
ਸੋ ਜਿਨ੍ਹਾਂ ਦੀ ਕੋਠੀ ਤੇ ਕੰਮ ਹੋ ਰਿਹਾ, ਕੋਈ ਆ ਤੁਹਾਡੇ ਸਾਹਮਣੇ ਸਾਰਾ ਕੁਝ ਦਿਖਾ ਰਹੇ ਕਿ ਕਿਵੇਂ ਬਈ ਬੰਦੇ ਬੜੀ ਮਿਹਨਤ ਨਾਲ ਲੱਗੇ ਹੋਏ ਆ।
ਬਿਲਕੁਲ ਜੀ।
ਇੱਕ ਡਬਲ ਸਟੋਰੀ ਕੋਠੀ ਨੂੰ ਚੱਕਣਾ, ਥੱਲੇ ਉਹਦੀ ਚਾਰ ਪੰਜ ਫੁੱਟ ਉੱਪਰ ਲੈ ਕੇ ਜਾਣਾ, ਫਿਰ ਪੈਂਤੀ ਫੁੱਟ ਪਿੱਛੇ ਨੂੰ ਖਿਸਕਾ ਕੇ ਲੈ ਕੇ ਆਉਣਾ, ਇਹ ਵੀ ਬਹੁਤ ਵੱਡੀ ਮਿਹਨਤ ਬਾਈ ਤੁਹਾਡਾ। ਮਤਲਬ ਕਿ ਮੈਨੂੰ ਲੱਗਦਾ ਕਿ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਕੰਮ ਕਰਦੇ ਹੋ ਜੀ, ਹਿੰਮਤ ਵਾਲਾ ਕੰਮ ਹੈ ਬਾਈ।
ਨਹੀਂ ਨਹੀਂ, ਕੋਈ ਗੱਲ, ਸ਼ੁਕਰੀਆ ਤੁਹਾਡਾ, ਤੁਹਾਡਾ ਤੁਸੀਂ ਵੀ ਆਉਣ ਲਈ ਤੁਹਾਡਾ ਵੀ ਬਹੁਤ ਧੰਨਵਾਦ ਹੈ ਜੀ ਮੇਰੇ ਵੱਲੋਂ।
ਸੋ ਬਾਈ ਉਹਨਾਂ ਨੂੰ ਫੋਲੋ ਕਰ ਲਿਓ ਜੀ, ਪੇਜ ਨੰਬਰ ਤੁਹਾਨੂੰ ਇਹਨਾਂ ਦੇ ਦਿਆਂ ਕਿ ਜੇਕਰ ਤੁਸੀਂ ਇਹਨਾਂ ਦਾ ਹੋਰ ਕੰਮ ਵੀ ਦੇਖਣਾ ਤੁਸੀਂ ਉਹ ਵੀ ਦੇਖ ਸਕਦੇ ਹੋ, ਨੰਬਰ ਦੇ ਦਿੱਤਾ, ਕੰਟੈਕਟ ਕਰ ਲਿਓ, ਫੋਨ ਤੇ ਗੱਲ ਕਰ ਲਿਓ।
ਜੀ। ਰੋਜ਼ ਦੀ ਰੋਜ਼ ਵੀਡੀਓ ਪਾਉਣਾ ਰਹਿੰਦਾ, ਮੇਰਾ ਪੇਜ ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰਨ ਤੇ ਮੇਰੇ ਨਵੇਂ ਨਵੇਂ ਵੀਡੀਓ ਵੇਖਣ ਲਈ ਤਾਂ ਮੈਨੂੰ ਫੋਲੋ ਕਰ ਲੈਣ।
ਬਾਈ ਹੁਣਾਂ ਤੁਹਾਨੂੰ ਪੇਜ ਦੇ ਰਿਹਾ ਜੀ, ਉਹ ਪੇਜ ਨੂੰ ਫੋਲੋ ਕਰ ਲਿਓ, ਜਿਹੜੇ ਜਿਹੜੇ ਕੰਮ ਬਾਈ ਹੁਣੇ ਕਰਦੇ ਰਹਿੰਦੇ, ਨਾਲ ਨਾਲ ਆਪਣੇ ਸੋਸ਼ਲ ਮੀਡੀਆ ਤੇ ਪਾਉਂਦੇ ਰਹਿੰਦੇ ਆ।